ਬੜੇ ਵੱਡੇ ਵੱਡੇ ਦਫ਼ਤਰ ਬਣ ਰਹੇ ਨੇ ਅੱਜਕੱਲ੍ਹ ਪਾਰਟੀਆਂ ਦੇ, ਲੱਖਾਂ ਰੁਪਏ ਖਰਚਾ ਹੋ ਰਿਹਾ, ਲਗਜ਼ਰੀ ਬਣਾਏ ਜਾਂਦੇ ਨੇ। ਤੁਹਾਡੇ ਦਿਮਾਗ 'ਚ ਕਿਵੇਂ ਆਇਆ ਵੀ ਕੁੱਲੀ ਪਾ ਕੇ ਬਹਿ ਜਾਂਦੇ? ਚੋਣ ਦਾ ਦਫ਼ਤਰ ਹੈਗਾ ਤੁਹਾਡਾ, ਮੇਨ ਆਫਿਸ ਹੈਗਾ, ਤੇ ਉਹ ਵੀ ਕੁੱਲੀ ਬਣਾ ਲਈ।
ਰਾਤ ਨੂੰ 2:30 ਵਜੇ ਕੋਈ ਮਹਾਨ ਰੂਹ ਮੇਰੇ ਕੋਲ ਆਉਂਦੀ ਹੈ ਤੇ ਉਹਨਾਂ ਨੇ ਕਿਹਾ, ਨਹੀਂ, ਤੂੰ ਕੌਮ ਦੀ ਤਰਜਮਾਨੀ ਕਰਨੀ ਹੈ, ਤੂੰ ਗਰੀਬਾਂ ਦੀ ਆਵਾਜ਼ ਬਣਨਾ ਹੈ। ਕਿ ਇੱਕ ਐਸੀ ਪਾਰਟੀ ਵੀ ਮੇਰੇ ਕੋਲ ਆਈ ਸੀ 4 ਦਿਨ ਪਹਿਲਾਂ, ਜਿਨ੍ਹਾਂ ਨੂੰ ਪਿਛਲੀਆਂ ਵਿਧਾਨ ਸਭਾ ਦੇ ਵਿੱਚ 22,000 ਵੋਟਾਂ ਪਈਆਂ ਸੀ, ਤੇ ਜੇ ਮੈਂ ਸੋਚਦਾ ਵੀ 22,000 ਉਹਨਾਂ ਦੀਆਂ, ਤੇ ਮੈਨੂੰ ਵੀ CID ਵਾਲੇ ਕਹਿੰਦੇ ਜੀ 15,000 ਲਾਲੀ ਨੇ ਲੈ ਜਾਣੀ ਆ, 200% ਜਿੱਤ ਪੱਕੀ ਆ।
ਸਿਆਸੀ ਪੰਡਤ ਕਹਿੰਦੇ ਨੇ ਕਿ ਸੰਗਠਨ ਵੱਡਾ ਹੁੰਦਾ, ਵਿਅਕਤੀ ਵੱਡਾ ਨਹੀਂ ਹੁੰਦਾ। ਤੁਸੀਂ ਇਕੱਲੇ ਜਿੱਤ ਜਾਂਦੇ ਹੋ। ਐਮਪੀ ਦਾ ਲੈਂਡ ਫੰਡ ਹੁੰਦਾ, ਐਮਐਲਏ ਦਾ ਲੈਂਡ ਫੰਡ ਵੀ ਨਹੀਂ ਹੁੰਦਾ ਹੈਗਾ। ਕੀ ਕਰੋਗੇ, ਕਿਵੇਂ ਯੋਜਨਾ ਲੈ ਕੇ ਆਓ? ਫਿਰ ਉਹ ਤਾਂ ਵਿਤਕਰਾ ਕਰੂ ਜਿਹੜੀ ਸਰਕਾਰ ਬਣੂ। ਰਮਨਜੀਤ ਲਾਲੀ ਨੂੰ ਲੋਕ ਵੋਟ ਕਿਉਂ ਪਾਉਣ? ਲਾਲੀ ਦੇ ਮੁੱਦੇ ਕੀ ਨੇ? ਲਾਲੀ ਨੇ ਨਾਰਥ ਹਲਕੇ ਦੇ ਵਿੱਚ ਕੀ ਦੇਖਿਆ ਅਜਿਹਾ ਵੀ ਜਿਹਨੂੰ ਸੁਧਾਰਨ ਦੀ ਲੋੜ ਹੈ, ਬਦਲਣ ਦੀ ਲੋੜ ਹੈ, ਜਿਹੜਾ ਇਹ ਚੀਜ਼ਾਂ ਲੋਕਾਂ ਦੀ ਬਿਹਤਰੀ ਲਈ ਲੋੜ ਹੈ? ਵੋਟਾਂ ਕਿਉਂ ਪਾਉਣ, ਮੁੱਦੇ ਕੀ? ਹੰਗ ਅਸੈਂਬਲੀ ਬਣ ਜਾਂਦੀ ਹੈ, ਮੰਨ ਲਓ 2022 ਦੇ ਰਿਜ਼ਲਟ ਆਉਂਦੇ ਨੇ, ਤੁਹਾਡੇ ਸਮਰਥਨ ਦੀ ਲੋੜ ਪੈ ਜਾਂਦੀ ਹੈ ਕਿ ਲਾਲੀ ਸਾਨੂੰ ਸਮਰਥਨ ਦਿਓ, ਤੁਹਾਡੀ ਸਰਕਾਰ ਬਣ ਜਾਏਗੀ, ਸਮਰਥਨ ਦਿਓ?
ਔਰ ਮੈਂ ਆਪਣੇ ਲੋਕਾਂ ਨੂੰ ਕਹਿਣਾ ਕਿ ਤੁਸੀਂ ਇੱਕ ਵਾਰੀ ਮੇਰੇ ਪਿੱਠ ਤੇ ਥਾਪੜਾ ਰੱਖ ਮਾਰ ਦਿਓ, ਮੈਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜ ਦਿਓ, ਮੈਂ ਕਦੇ ਵੀ ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ।
ਸਤਿ ਸ਼੍ਰੀ ਅਕਾਲ ਜੀ, SMZ news ਤੁਸੀਂ ਦੇਖ ਰਹੇ ਹੋ। ਮੈਂ ਤੁਹਾਨੂੰ ਇੱਕ ਨੇਤਾਵਾਂ ਦੀ ਵੱਖਰੀ ਪਹਿਲ ਦਿਖਾਉਣਾ ਕਿ ਨੇਤਾ ਨੇ ਜਿਹੜੇ ਅੱਜ ਕੱਲ੍ਹ ਵੱਖਰੀ ਪਹਿਲ ਕਰ ਰਹੇ ਨੇ, ਪਹਿਲ ਕਦਮੀ ਕਰ ਰਹੇ ਨੇ, ਜਿੱਥੇ ਲੱਖਾਂ ਕਰੋੜਾਂ ਰੁਪਏ ਆਫਿਸ ਦੇ ਉੱਪਰ ਲਾਏ ਜਾਂਦੇ ਨੇ, ਪਰ ਇਹਨਾਂ ਵੱਲੋਂ ਰਮਨਜੀਤ ਲਾਲੀ ਜੀ ਵੱਲੋਂ ਆਜ਼ਾਦ ਲੜ ਰਹੇ ਨੇ। ਇੱਕ ਕੁੱਲੀ ਨੁਮਾ, ਜਿਵੇਂ ਕਹਿੰਦੇ ਨੇ ਫੱਕਰ ਦੀ ਕੁੱਲੀ, ਕਬੀਰ ਦੀ ਫਕੀਰ ਦੀ ਕੁੱਲੀ ਹੁੰਦੀ ਆ, ਉਵੇਂ ਕੁੱਲੀ ਨੁਮਾ ਦਫ਼ਤਰ ਬਣਾਇਆ ਗਿਆ ਹੈ। ਉਹਨਾਂ ਨਾਲ ਗੱਲਬਾਤ ਕਰਾਂਗੇ, ਕੀ ਕਨਸੈਪਟ ਕਿੱਥੋਂ ਆਇਆ ਆਜ਼ਾਦ ਚੋਣ ਲੜਨ ਦੀ, ਕੀ ਕਿਵੇਂ ਦਿਮਾਗ 'ਚ ਗੱਲ ਆਈ, ਸਾਰੀ ਗੱਲਾਂ ਉਹਨਾਂ ਨਾਲ ਸਾਂਝੀਆਂ ਕਰਾਂਗੇ। ਇੰਟਰਵਿਊ ਦੇ ਵਿੱਚ ਤੁਸੀਂ ਸਾਰੀਆਂ ਗੱਲਾਂ ਇਹ ਦੇਖੋਗੇ। ਅਸੀਂ ਬੈਠੇ ਰਮਨਦੀਪ ਲਾਲੀ ਜੀ ਕੋਲੇ, ਦਲਿਤ ਨੇਤਾ ਕਹੇ ਜਾਂਦੇ ਨੇ, ਬਹੁਤ ਲੰਬਾ ਸਮਾਂ ਸਮਾਜ ਸੇਵਾ ਵਿੱਚ ਹੋ ਗਿਆ ਹੈ। ਗੱਲਾਂ ਕਰਦਿਆਂ ਨਾਲ ਗੱਲਾਂ ਕੀਤੀਆਂ ਨੇ ਨਾ, ਦੱਸਿਆ ਕਿ ਬੜਾ ਲੰਬਾ ਸਮਾਂ ਹੋ ਗਿਆ ਲੋਕਾਂ 'ਚ ਵਿਚਰਦੇ ਆ, ਸਮਾਜ ਦੀਆਂ ਮੁਸ਼ਕਲਾਂ ਲੈ ਕੇ ਚੱਲਦੇ ਆ। ਪਹਿਲਾਂ ਸਵਾਗਤ ਕਰ ਲੈਂਦੇ ਹਾਂ, ਗੱਲਾਂ ਕਰਾਂਗੇ, ਸਿਲਸਿਲਾ ਜਾਰੀ ਰਹੂਗਾ ਗੱਲਾਂ ਦਾ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ।
ਮੈਂ ਤੁਹਾਡੇ ਚੈਨਲ ਦੇ ਸਾਰੇ ਦਰਸ਼ਕਾਂ ਦਾ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅੱਜ ਮੇਰੇ ਚੋਣ ਦਫ਼ਤਰ ਦੇ ਵਿੱਚ ਆ ਕੇ ਜੋ ਮੇਰੀਆਂ ਭਾਵਨਾਵਾਂ ਵਾ ਉਹ ਸੁਣਨੀਆਂ ਔਰ ਲੋਕਾਂ ਦੇ ਵਿੱਚ ਰੱਖਣੀਆਂ। ਔਰ ਮੈਂ ਅਪੀਲ ਵੀ ਕਰਦਾ ਦਰਸ਼ਕਾਂ ਨੂੰ ਕਿ ਇੱਕ ਇੱਕ ਅਲਫਾਜ਼ ਨੂੰ ਜ਼ਰੂਰ ਸੁਣਨਾ ਔਰ ਜੇ ਚੰਗਾ ਲੱਗੇ ਤਾਂ ਮੇਰੀ ਸਪੋਰਟ ਵੀ ਜ਼ਰੂਰ ਕਰਨਾ।
ਲਾਲੀ ਜੀ, ਬੜੇ ਵੱਡੇ ਵੱਡੇ ਦਫ਼ਤਰ ਬਣ ਰਹੇ ਨੇ ਅੱਜਕੱਲ੍ਹ ਪਾਰਟੀਆਂ ਦੇ, ਲੱਖਾਂ ਰੁਪਏ ਖਰਚਾ ਹੋ ਰਿਹਾ, ਲਗਜ਼ਰੀ ਬਣਾਏ ਜਾਂਦੇ ਨੇ। ਤੁਹਾਡੇ ਦਿਮਾਗ 'ਚ ਕਿਵੇਂ ਆਇਆ ਵੀ ਕੁੱਲੀ ਪਾ ਕੇ ਬਹਿ ਜਾਂਦੇ? ਚੋਣ ਦਾ ਦਫ਼ਤਰ ਹੈਗਾ ਤੁਹਾਡਾ, ਮੇਨ ਆਫਿਸ ਹੈਗਾ, ਤੇ ਉਹ ਵੀ ਕੁੱਲੀ ਬਣਾ ਲਈ।
ਇਹਦੇ ਦੋ ਰੀਜ਼ਨ ਹੈ। ਇੱਕ ਰੀਜ਼ਨ ਤਾਂ ਇਹ ਹੈ ਕਿ ਇਹ ਕਹਾਵਤ ਹੈ ਕਿ ਜਿਹੜੇ ਲੋਕ ਆਪਣਾ ਇਤਿਹਾਸ ਯਾਦ ਰੱਖਦੇ ਆ, ਉਹ ਲੋਕ ਅੱਗੇ ਇਤਿਹਾਸ ਬਣਾਉਂਦੇ ਆ। ਸੋ ਸਾਡਾ ਇਤਿਹਾਸ ਸਾਰਿਆਂ ਦਾ ਇਹੀ ਰਿਹਾ। ਸਾਡੇ ਬਾਪ ਦਾਦੇ ਪੜਦਾਦੇ ਨਾ ਕੁੱਲੀਆਂ ਦੇ ਵਿੱਚ ਹੀ ਰਹੇ ਆ ਤੇ ਨਵੀਂ ਪੀੜ੍ਹੀ ਨੂੰ ਮੈਂ ਉਹ ਇਤਿਹਾਸ ਤੋਂ ਜਾਣੂ ਕਰਾਉਣਾ ਚਾਹੁੰਦਾ ਕਿ ਆਹ ਸਾਡਾ ਪਿਛੋਕੜ ਸੀ। ਦੂਸਰਾ ਕਿ ਮੇਰਾ 13 ਤਰੀਕ ਰਾਤ ਦੇ 2 ਵਜੇ ਤੱਕ ਕੋਈ ਵੀ ਇਲੈਕਸ਼ਨ ਲੜਨ ਦਾ ਮਨ ਨਹੀਂ ਸੀਗਾ। ਮੇਰੇ ਕੋਲ ਸਾਧਨ ਨਹੀਂ ਸੀ, ਸਾਧਨ ਹੈ ਨਹੀਂ, ਪੈਸੇ ਲੱਗਦੇ ਆ ਚੁਣਾਵੀ ਪ੍ਰਕਿਰਿਆ। ਪਰ ਇੱਕ ਰਾਤ ਨੂੰ 2:30 ਵਜੇ ਕੋਈ ਮਹਾਨ ਰੂਹ ਮੇਰੇ ਕੋਲ ਆਉਂਦੀ ਆ, ਮੇਰੀ ਪਤਨੀ ਮੇਰੇ ਨਾਲ ਹੈ, ਉਹਨਾਂ ਨੇ ਵੀ ਮੈਨੂੰ ਕਿਹਾ ਕੀ ਹੋਇਆ, ਮੈਂ ਕਿਹਾ ਤੂੰ ਪਈ ਰਹਿ। ਤੇ ਉਸ ਰੂਹ ਦੇ ਨਾਲ ਮੇਰੀ ਵਾਰਤਾਲਾਪ ਹੁੰਦੀ ਆ, ਉਹ ਮੈਨੂੰ ਆਦੇਸ਼ ਕਰਦੇ ਆ, ਸੰਦੇਸ਼ ਕਰਦੇ ਆ। ਲੰਬੀ ਚੌੜੀ ਗੱਲਾਂ ਤਕਰੀਰਾਂ ਹੋਈਆਂ ਤੇ ਉਹਨਾਂ ਨੇ ਕਿਹਾ ਨਹੀਂ, ਤੂੰ ਕੌਮ ਦੀ ਤਰਜਮਾਨੀ ਕਰਨੀ ਹੈ, ਤੂੰ ਗਰੀਬਾਂ ਦੀ ਆਵਾਜ਼ ਬਣਨਾ ਹੈ, ਤੂੰ ਇਹਨਾਂ ਵੰਚਿਤ ਲੋਕਾਂ ਨੂੰ, ਪੀੜਤ ਲੋਕਾਂ ਨੂੰ, ਦਲਿਤ ਲੋਕਾਂ ਨੂੰ, ਪਛੜਿਆਂ ਨੂੰ, ਗਰੀਬਾਂ ਨੂੰ ਹੱਕ ਔਰ ਅਧਿਕਾਰ ਲੈ ਕੇ ਦੇਣੇ ਆ, ਤੂੰ ਘਬਰਾ ਨਾ, ਜਾ ਇਸ ਪ੍ਰਕਿਰਿਆ ਦੇ ਵਿੱਚ ਜਾ ਔਰ ਇੱਕ ਕੁੱਲੀ ਪਾ ਕੇ ਬਹਿ ਜਾ ਔਰ ਮੈਂ ਬਾਕੀ ਕੰਮ ਆਪ ਦੇਖੂੰਗਾ। ਸੋ ਮੈਂ ਉਸ ਮਹਾਨ ਰੂਹ ਦੀ, ਰਹਿਬਰ ਦੀ ਜੋ ਆਵਾਜ਼ ਸੀ ਉਹਨੂੰ ਇੰਪਲੀਮੈਂਟ ਕਰਦਿਆਂ ਹੋਇਆਂ ਮੈਂ ਦੂਸਰੇ ਦਿਨ ਕੁੱਲੀ ਬਣਾਉਣੀ ਸ਼ੁਰੂ ਕਰਤੀ ਔਰ ਕੁੱਲੀ ਬਣ ਗਈ। ਅਸੀਂ ਇਹਨੂੰ ਮੁੱਖ ਚੋਣ ਦਫ਼ਤਰ ਬਣਾ ਲਿਆ ਤੇ ਅੱਜ ਬਹੁਤ ਸਾਰੇ ਲੋਕਾਂ ਨੂੰ ਜਦੋਂ ਇਹਦੇ ਬਾਰੇ ਪਤਾ ਲੱਗਿਆ, ਜਿੱਥੇ ਉਹ ਮੇਰਾ ਸਪੋਰਟ ਕਰਨ ਵਾਸਤੇ ਵੱਡੀ ਗਿਣਤੀ ਦੇ ਵਿੱਚ ਆ ਰਹੇ ਆ, ਉੱਥੇ ਮੈਨੂੰ ਇਸ ਜੋ ਤੁਸੀਂ ਸਵਾਲ ਕੀਤਾ, ਇੱਦਾਂ ਦੇ ਅਨੇਕ ਸਵਾਲ ਕਰਦੇ ਆ। ਸੋ ਮੈਂ ਸਭ ਨੂੰ ਇਹੀ ਗੱਲ ਕਹਿਣਾ ਕਿ ਜੇ ਆਪਾਂ ਰਲ ਮਿਲ ਕੇ, ਚਲੋ ਮੁੱਖ ਚੋਣ ਦਫ਼ਤਰ ਹੈ, ਵੀ ਜੇ ਆਪਾਂ ਵਿਵਸਥਾ ਦੇ ਵਿੱਚ ਪਰਿਵਰਤਨ ਕਰਨਾ ਹੈ, ਜੇ ਸਮਾਜ ਦੇ ਵਿੱਚ ਸਮਾਜਿਕ ਔਰ ਆਰਥਿਕ ਗੈਰ ਬਰਾਬਰੀ ਦਾ ਖਾਤਮਾ ਕਰਨਾ ਹੈ, ਜਾਂ ਸਾਡੇ ਗੁਰੂਆਂ ਦਾ ਜੋ ਸੁਪਨਾ ਔਰ ਸੰਦੇਸ਼ ਸੀ ਆਪਸੀ ਭਾਈਚਾਰਾ ਔਰ ਸਮਾਨਤਾ ਲੈ ਕੇ ਆਉਣਾ, ਤੇ ਉਹਦੇ ਲਈ ਫਿਰ ਬਦਲਾਵ ਜ਼ਰੂਰੀ ਹੈ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਪਰੰਪਰਾਗਤ ਰਾਜਨੀਤੀ ਚੱਲੀ ਜਾਂਦੀ ਹੈ। ਮੈਂ ਹੁਣੇ ਬੱਚਿਆਂ ਨਾਲ ਗੱਲ ਕਰਦਾ ਸੀ ਬੈਠਾ ਬਈ political field is a field of service, ਹਨਾ? ਇਸ ਲਾਈਨ ਦੇ ਵਿੱਚ ਆ ਕੇ ਤੁਸੀਂ ਦੇਸ਼ ਦੇ ਅੰਦਰ ਬਦਲਾਵ ਲੈ ਕੇ ਆਓ, ਵਿਵਸਥਾ 'ਚ ਬਦਲਾਵ ਲਿਆਓ। ਅੱਜ ਕੁਝ ਲੋਕ ਅਮੀਰ ਹੋਈ ਜਾਂਦੇ ਆ, ਕੁਝ ਗਰੀਬ ਹੋਈ ਜਾਂਦੇ ਆ। ਇੱਕ ਦੇ ਕੋਲ ਬੇਸ਼ੁਮਾਰ ਜ਼ਮੀਨ ਆ, ਇੱਕ ਦੇ ਕੋਲ ਘਰ ਬਣਾਉਣ ਨੂੰ ਜਗ੍ਹਾ ਨਹੀਂ, ਇੱਕ ਦੇ ਘਰਾਂ ਦੇ ਵਿੱਚ ਕੁੱਤੇ ਵੀ ਆਈਸਕ੍ਰੀਮ ਖਾਂਦੇ ਆ, ਦੂਜੇ ਦਾ ਬੱਚਾ ਭੁੱਖਾ ਸੁੱਤਾ ਪਿਆ। ਤੇ ਇਹ ਜਿਹੜੇ ਵਿਵਸਥਾ ਹੈਗੀ ਆ ਗੈਰ ਬਰਾਬਰੀ ਵਾਲੀ, ਇਹ ਰਾਜਨੀਤੀ ਦਾ ਖੇਤਰ ਆ ਕਿ ਉਸ ਵਿਵਸਥਾ ਨੂੰ ਦਰੁਸਤ ਕਰਨਾ ਲੇਕਿਨ ਜਿਹੜੇ ਸਾਡਾ ਮੌਜੂਦਾ ਪੋਲੀਟੀਕਲ ਸਟਰਕਚਰ ਆ, ਉਹਦੇ 'ਚ ਇਹਨੂੰ ਬਣਾ ਦਿੱਤਾ ਰਾਜਨੀਤੀ ਨੂੰ ਫੀਲਡ ਆਫ ਬਿਜ਼ਨਸ, ਹੈ ਨਾ।
ਜੀ।
ਲੋਕ ਕਿਤੇ ਹੁੰਦੇ ਆ, ਜਦੋਂ 10 ਸਾਲ 15 ਸਾਲ ਰਾਜਨੀਤੀ ਤੇ ਕਰਦਾ ਤੇ ਅਰਬਪਤੀ ਬਣ ਜਾਂਦਾ। ਸੋ ਇਸ ਕਰਕੇ ਮੈਂ ਬੇਸ਼ੱਕ ਗਰੀਬ ਅਵਸਥਾ ਦੇ ਵਿੱਚ ਜਾਂ ਛੋਟੇ ਲੈਵਲ ਦੇ ਵਿੱਚ ਉੱਠਿਆ, ਪਰ ਮੈਂ ਚਾਹਨਾ ਕਿ ਜੋ ਸਾਡੇ ਰਹਿਬਰਾਂ ਦਾ ਸੁਪਨਾ ਸੀ ਬਰਾਬਰਤਾ ਦਾ, ਸਮਾਨਤਾ ਦਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮਬਸੇ ਰਵਿਦਾਸ ਰਹੇ ਪ੍ਰਸੰਨੋ ਆਪਣੀ ਗੱਲ ਕਹਿੰਦੇ। ਸੋ ਉਸ ਵਿਵਸਥਾ ਨੂੰ ਕਾਇਮ ਕਰਨ ਲਈ ਮੈਂ ਆਇਆ।
ਰਮਨ ਜੀ, ਤੁਸੀਂ ਰੂਹਾਨੀਅਤ ਦੀ ਗੱਲ ਕਰਦੇ ਹੋ, ਰਹਿਬਰਾਂ ਦੀ ਗੱਲ ਕਰਦੇ ਹੋ, ਭਗਤ ਰਵਿਦਾਸ ਦੀ ਤੁਸੀਂ ਗੱਲ ਕੀਤੀ ਹੈ। ਉਹ ਜਿਹੜਾ ਇਹ ਫੀਲਡ ਹੈ ਵੱਖਰੀ ਹੈ, ਰਾਜਨੀਤੀ ਦੇ ਨਾਲ ਕੋਈ ਸੰਬੰਧ ਨਹੀਂ, ਪਰ ਤੁਸੀਂ ਰਾਜਨੀਤੀ ਵਿੱਚ ਕਿਵੇਂ ਆ ਗਏ? ਤੁਸੀਂ ਇੱਧਰ ਨੂੰ ਤੁਸੀਂ ਹੁਣ ਗੱਲ ਕਰ ਰਹੇ ਹੋ, ਬਦਲਾਅ ਦੀ ਗੱਲ ਕਰ ਰਹੇ ਹੋ, ਰਾਜਨੀਤੀ ਦੀ ਗੱਲ ਕਰ ਰਹੇ ਹੋ, ਚੰਗੀ ਮਾੜੀ ਰਾਜਨੀਤੀ ਦੀ ਗੱਲ ਕਰ ਰਹੇ ਹੋ, ਤੁਸੀਂ ਇੱਧਰ ਨੂੰ ਕਿਵੇਂ ਆ ਗਏ?
ਇੱਕ ਮੈਂ ਕਹਿਣਾ ਹੈ ਕਿ ਲੋਕਾਂ 'ਚ ਜਾਗਰਤੀ ਆਈ ਹੈ। ਹੁਣ ਉਹ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਆ, ਭਗਤ ਸ਼ਬਦ ਤੋਂ ਗੁਰੇਜ਼ ਕਰਦੇ ਆ। ਤੇ ਦੂਸਰਾ ਇਹ ਹੈ ਕਿ ਮੈਂ ਸੋਚਦਾ ਕਿ ਸ਼ਾਇਦ ਕੀ ਆਦਮੀ ਕਰਮ ਕਰੇਗਾ ਇਹ ਤੈਅ ਹੋ ਜਾਂਦਾ। ਹੁਣ ਦੇਖੋ ਨਾ, ਇੱਕੋ ਹੀ ਮਾਂ ਦੇ ਵਿੱਚੋਂ ਦੋ ਬੱਚੇ ਪੈਦਾ ਹੋ ਜਾਂਦੇ ਆ ਤੇ ਉਹਦੇ ਤਿੰਨ ਬੇਟੇ ਹੁੰਦੇ ਆ। ਇੱਕ ਪੜ੍ਹ ਲਿਖ ਕੇ ਅਫਸਰ ਬਣ ਜਾਂਦਾ, ਦੂਸਰਾ ਨਸ਼ੇੜੀ ਬਣ ਜਾਂਦਾ, ਤੀਸਰਾ ਕੁਝ ਹੋਰ ਕਰਦਾ। ਇੱਕ ਮਾਂ ਦਾ ਬੱਚਾ ਬੇਸ਼ੁਮਾਰ ਮਿਹਨਤ ਕਰਦਾ, ਕੁਛ ਕਰਦਾ, ਬਿਜ਼ਨਸ ਕਰਦਾ, ਉਹ ਪੈਸੇ ਵਾਲਾ ਹੋ ਜਾਂਦਾ, ਦੂਸਰੇ ਦੇ ਘਰੇ ਰੋਟੀ ਵੀ ਨਹੀਂ ਚੱਲਦੀ। ਤੇ ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੁਹਾਡਾ ਸਮਝ ਲਓ ਜਿੱਦਾਂ ਆਪਾਂ ਕਹਿੰਦੇ ਵੀ ਤਕਦੀਰ ਆ। ਸੋ ਇਹ ਜਦੋਂ ਕੋਈ ਬੰਦਾ ਫੀਲਡ ਦੇ ਵਿੱਚ ਰਾਜਨੀਤੀ 'ਚ ਜਾਏਗਾ, ਕੋਈ ਅਫਸਰ ਬਣੇਗਾ, ਉਹ ਬਣੇਗਾ। ਤਾਂ ਮੈਨੂੰ ਲੱਗਦਾ ਕਿ ਉਸ ਅਕਾਲ ਪੁਰਖ ਨੇ, ਪਰਮਾਤਮਾ ਨੇ ਮੈਨੂੰ ਭੇਜਿਆ ਹੋਣਾ ਕਿ ਜਾਂ ਉਹਨਾਂ ਗਰੀਬ ਗੁਰਬੇ, ਲਤਾੜੇ, ਨਿਮਾਣੇ, ਨਿਓਟੇ, ਨਪੱਤੇ, ਨਘਰੇ, ਵੰਚਿਤ ਲੋਕਾਂ ਦੀ ਅਗਵਾਈ ਕਰ, ਤਰਜਮਾਨੀ ਕਰ। ਔਰ ਮੈਂ ਪਿਛਲੇ 25 ਸਾਲ ਤੋਂ ਇਹਨਾਂ ਲੋਕਾਂ ਨਾਲ ਜੁੜਿਆ ਹੋਇਆ ਔਰ ਮੇਰੇ ਕੋਲ ਤਕਲੀਫਾਂ ਲੈ ਕੇ ਆਉਂਦੇ ਆ, ਮੈਂ ਉਹਨਾਂ ਦਾ ਹੱਲ ਕਰਨ ਦਾ ਯਤਨ ਕਰਦਾ। ਮੈਂ ਅੱਜ ਹਜ਼ਾਰੋਂ ਮਾਮਲੇ ਹੱਲ ਕਰ ਦਿੱਤੇ ਹੁਣ। ਮੇਰੇ ਨਾਲ ਅਨੇਕ ਪਿੰਡਾਂ ਦੇ ਸਰਪੰਚ ਜੁੜੇ ਆ। ਮੈਂ ਉਹਨਾਂ ਨੂੰ ਇਹੀ ਸਿੱਖਿਆ ਦਿੰਦਾ ਹੁੰਦਾ ਕਿ ਪਿੰਡ ਦਾ ਸਰਪੰਚ ਕਾਬਲ ਉਹੀ ਆ ਜਿਹੜਾ ਆਪਣੇ ਪਿੰਡ ਦੇ ਕਿਸੇ ਵੀ ਮਾਮਲੇ ਨੂੰ ਥਾਣੇ ਤੱਕ ਨਾ ਜਾਣ ਦੇਵੇ। ਸੋ ਜਿੰਨੇ ਵੀ ਗੰਭੀਰ ਮੈਟਰ ਸਮਾਜਿਕ ਤੌਰ ਤੇ ਆਉਂਦੇ ਮੇਰੇ ਕੋਲ, ਮੈਂ ਉਹਨਾਂ ਦਾ ਹੱਲ ਵੀ ਕਰਦਾ। ਔਰ ਮੈਂ ਅੱਜ ਤੱਕ ਕਦੀ ਕਿਸੇ ਕੋਲੋਂ ਵੀ ਕਦੇ ਕੋਈ ਰਿਸ਼ਵਤ ਦਵਾਣੀ ਜਾਂ ਕਿਤੇ ਕਿਸੇ ਨੂੰ ਪੈਸੇ ਦਵਾਣੇ, ਕਦੀ 25 ਸਾਲ ਦੇ ਜੀਵਨ 'ਚ ਜਾਂ ਮੈਂ ਲਏ ਹੋਣ, ਕਦੀ ਐਸਾ ਨਹੀਂ ਹੋਇਆ।
ਲਾਲੀ ਜੀ, ਗੱਲ ਤੁਹਾਡੀ ਬਿਲਕੁਲ ਸਹੀ ਹੈ, ਤੁਸੀਂ ਦਲਿਤ ਵਰਗ ਦੀ ਗੱਲ ਕਰਦੇ ਹੋ, ਪਛੜੇ ਲੋਕਾਂ ਦੀ ਗੱਲ ਕਰਦੇ ਹੋ, ਪਰ ਪੰਜਾਬ ਦੀ ਰਾਜਨੀਤੀ ਲਾ ਲਈਏ ਭਾਵੇਂ ਪੂਰੇ ਭਾਰਤ ਦੀ ਰਾਜਨੀਤੀ ਲਾ ਲਈਏ, ਕਈ ਲੋਕ ਲੀਡਰ, ਦਲਿਤ ਲੀਡਰ ਲਾ ਲਈਏ, ਇਹਨਾਂ ਦੀਆਂ ਸਿਰਾਂ ਨੂੰ ਪੌੜੀਆਂ ਬਣਾ ਕੇ ਉੱਪਰ ਜਾ ਚੜ੍ਹੇ ਸਿਆਸੀ ਗਲਿਆਰਿਆਂ 'ਚ, ਮੁੜ ਕੇ ਉਹ ਆਏ ਹੀ ਨਹੀਂ। ਲੋਕਾਂ ਨੇ ਆਪਦੇ ਆਪ ਨੂੰ ਲੁੱਟਿਆ ਮਹਿਸੂਸ ਕੀਤਾ ਕਿ ਅਸੀਂ ਬੰਦੇ ਦੀ ਸਪੋਰਟ ਕੀਤੀ, ਬੰਦੇ ਨਾਲ ਖੜ੍ਹੇ, ਜਿੰਨੇ ਜੋਗੇ ਹੋ ਸਕੇ ਉਹਨਾਂ ਨੇ ਪੈਸਾ ਵੀ ਲਾਇਆ, ਪਰ ਉਹ ਬੰਦਾ ਉਹਨਾਂ ਤੋਂ ਬਹੁਤ ਦੂਰ ਹੋ ਗਿਆ। ਕਿ ਲਾਲੀ ਜੀ ਤਾਂ ਨਹੀਂ ਇਸ ਤਰ੍ਹਾਂ ਹੋ ਜਾਣਗੇ?
ਲਾਲੀ ਐਸੇ ਨਹੀਂ ਕਰੇਗਾ।
34 ਵਿਧਾਨ ਸਭਾ ਦੇ ਵਿੱਚ ਸਾਡੇ ਅਨੁਸੂਚਿਤ ਜਾਤੀ ਜਨਜਾਤੀ ਦੇ ਵਿੱਚੋਂ ਲੋਕ ਚੁਣ ਕੇ ਜਾਂਦੇ ਆ, ਲੇਕਿਨ ਉਹ ਪਾਰਟੀ ਦੇ ਵਿੱਚ ਜੁੜੇ ਹੁੰਦੇ ਆ। ਪਾਰਟੀ ਦਾ ਇੱਕ ਆਪਣਾ ਏਜੰਡਾ ਹੁੰਦਾ। ਪਾਰਟੀ ਕਹਿੰਦੀ ਹੈ ਕਿ ਬਈ ਪਾਰਟੀ ਦੇ ਏਜੰਡੇ ਦੇ ਵਿੱਚ ਰਹਿ ਕੇ ਬੋਲਣਾ, ਉਹੀ ਕੰਮ ਕਰਨਾ ਜੋ ਲੀਡਰਸ਼ਿਪ ਕਹਿੰਦੀ ਹੈ। ਰਮਨਜੀਤ ਲਾਲੀ ਨੇ ਆਜ਼ਾਦ ਫੀਲਡ ਇਸ ਕਰਕੇ ਚੁਣਿਆ ਕਿ ਮੈਂ ਆਪਣੀਆਂ ਗੱਲਾਂ ਬੇਬਾਕ ਵਿਧਾਨ ਸਭਾ ਦੇ ਵਿੱਚ ਕਹਿ ਸਕਾਂ। ਜੇ ਮੈਂ ਕਿਸੇ ਪਾਰਟੀ 'ਚ ਹੁੰਦਾ, ਮੈਂ ਇੱਕ ਤੁਹਾਨੂੰ ਹੋਰ ਦੱਸਣੀ ਚਾਹੁੰਦਾ ਕਿ ਇੱਕ ਐਸੀ ਪਾਰਟੀ ਵੀ ਮੇਰੇ ਕੋਲ ਆਈ ਸੀ 4 ਦਿਨ ਪਹਿਲਾਂ, ਜਿਨ੍ਹਾਂ ਨੂੰ ਪਿਛਲੀਆਂ ਵਿਧਾਨ ਸਭਾ ਦੇ ਵਿੱਚ 22,000 ਵੋਟਾਂ ਪਈਆਂ ਸੀ। ਤੇ ਜੇ ਮੈਂ ਸੋਚਦਾ ਵੀ 22,000 ਉਹਨਾਂ ਦੀਆਂ, ਤੇ ਮੈਨੂੰ ਵੀ CID ਵਾਲੇ ਕਹਿੰਦੇ ਜੀ 15,000 ਲਾਲੀ ਨੇ ਲੈ ਜਾਣੀ ਆ, 200% ਜਿੱਤ ਪੱਕੀ ਆ। ਪਰ ਮੈਂ ਕਿਹਾ ਨਹੀਂ, ਕਿਸੇ ਦਾ ਸਰੋਪਾ ਨਹੀਂ ਗਲ 'ਚ ਪਵਾਉਣਾ, ਕਿਸੇ ਦਾ ਬਾਉਂਡ ਨਹੀਂ ਹੋਣਾ, ਬੇਬਾਕ ਗੱਲ ਕਰਨੀ ਆ ਵਿਧਾਨ ਸਭਾ ਦੇ ਵਿੱਚ, ਹੱਕਾਂ ਅਧਿਕਾਰਾਂ ਦੀ ਗੱਲ ਕਰਨੀ ਆ, ਉਸ ਰਾਜ ਵਿਵਸਥਾ ਨੂੰ ਕਾਇਮ ਕਰਨਾ ਜਿਹੜੀ ਵਿਵਸਥਾ ਨੂੰ ਕਾਇਮ ਕਰਨ ਲਈ ਸਾਡੇ ਸ਼ਹੀਦਾਂ ਨੇ, ਸਾਡੇ ਗੁਰੂਆਂ ਨੇ ਸ਼ਹਾਦਤਾਂ ਦਿੱਤੀਆਂ ਔਰ ਸੰਦੇਸ਼ ਦਿੱਤੇ ਆ। ਤੇ ਉਹਦੇ ਵਾਸਤੇ ਮੈਂ ਇੱਕ ਅਲੱਗ ਨਿਊਟਰਲ ਆਜ਼ਾਦ ਪਲੇਟਫਾਰਮ ਚੁਣਿਆ। ਕਈ ਵਾਰੀ ਲੋਕ ਕਹਿ ਦਿੰਦੇ ਆ ਬਈ ਉਹ ਤਾਂ ਕਾਂਗਰਸ ਆ, ਸਾਡੀ ਉਹਨਾਂ ਨਾਲ ਵਿਚਾਰਧਾਰਾ ਨਹੀਂ ਮਿਲਦੀ, ਉਹ ਅਕਾਲੀ ਦਲ ਵਾਲੇ ਆ, ਉਹ ਭਾਜਪਾ ਵਾਲੇ ਆ, ਜੋ ਵੀ ਸਾਡੀਆਂ ਪਾਰਟੀਆਂ, ਇਹ ਆਪ ਵਾਲੇ ਆ, ਅਸੀਂ ਤਾਂ ਇਹਨਾਂ ਨੂੰ ਲਾਈਕ ਨਹੀਂ ਕਰਦੇ। ਸੋ ਮੈਂ ਆਪਣੇ ਲੋਕਾਂ ਨੂੰ ਅਪੀਲ ਕਰਦਾ ਕਿ ਰਮਨਜੀਤ ਲਾਲੀ ਹੁਣ ਕਿਸੇ ਪਾਰਟੀ ਵੱਲੋਂ ਨਹੀਂ ਲੜ ਰਿਹਾ, ਹੁਣ ਉਹ ਆਜ਼ਾਦ ਲੜ ਰਿਹਾ। ਤੇ ਤੁਸੀਂ ਹੁਣ ਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਆ ਰਿਹਾ, ਵੱਡੀ ਸੰਖਿਆ 'ਚ ਲੋਕ ਇੱਥੇ ਰਹਿੰਦੇ ਆ ਤੇ ਉਹ ਸਾਡੇ ਮੁੰਡੇ ਨੱਚਦੇ ਆ ਸਾਰੇ, ਕਰ ਲਓ ਏਕਾ ਬੇਗਮਪੁਰਾ ਵਸਾਉਣਾ ਹੈ। ਤੇ ਗੁਰੂ ਸਾਹਿਬ ਦਾ ਬੇਗਮਪੁਰਾ ਸ਼ਹਿਰ ਵਸਾਉਣ ਦਾ ਜਿਹੜਾ ਮਕਸਦ, ਮੋਟਿਵ, ਸੰਦੇਸ਼ ਉਹ ਇਹੀ ਆ ਕਿ ਇੱਕ ਐਸੇ ਸਮਾਜ ਦੀ ਸਿਰਜਣਾ ਕਰਨੀ ਜਿੱਥੇ ਕਿਸੇ ਬੰਦੇ ਨੂੰ ਕੋਈ ਗਮ ਨਹੀਂ ਹੈ। ਸੋ ਮੈਂ ਆਪਣੇ ਲੋਕਾਂ ਨੂੰ ਅਪੀਲ ਕਰਦਾ ਵੀ ਇਹ ਹੁਣ ਜੇ ਸਾਹਿਬ ਨੇ, ਗੁਰੂ ਸਾਹਿਬ ਨੇ ਸਾਨੂੰ ਗੱਲ ਕਹੀ ਆ ਬੇਗਮਪੁਰਾ ਵਸਾਉਣ ਦੀ, ਤੇ ਲਾਲੀ ਜੀ ਉਹਦੀ ਸ਼ੁਰੂਆਤ ਕਰਨ ਜਾ ਰਹੇ, ਤਾਂ ਤੁਸੀਂ ਬੇਬਾਕ ਹੋ ਕੇ, ਇਕਜੁੱਟ ਹੋ ਕੇ, ਹੈਨਾ, ਗੁਰੂ ਸਾਹਿਬ ਕਹਿੰਦੇ ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁਪ ਮਖੀਰਾ, ਤਾਂ ਫਿਰ ਕਹਿੰਦੇ ਵੀ ਮਧੂ ਮੱਖੀਆਂ ਦੀ ਤਰ੍ਹਾਂ ਇਕੱਠੇ ਹੋ ਜਾਓ। ਹੁਣ ਤੁਸੀਂ ਮਧੂ ਮੱਖੀਆਂ ਦੀ ਤਰ੍ਹਾਂ ਇਕੱਠੇ ਹੋ ਜਾਓ। ਕੱਲ ਸ਼ਾਮ ਨੂੰ ਮੈਨੂੰ ਸਿੰਬਲ ਮਿਲੇਗਾ ਔਰ ਸਿੰਬਲ ਨੂੰ ਇੰਨਾ ਕੁ ਵੱਡੀ ਮਾਤਰਾ ਦੇ ਵਿੱਚ ਵੋਟਾਂ ਪਾ ਕੇ ਜਿਤਾ ਦਿਓ। ਔਰ ਮੈਂ ਆਪਣੇ ਲੋਕਾਂ ਨੂੰ ਕਹਿਣਾ ਕਿ ਤੁਸੀਂ ਇੱਕ ਵਾਰੀ ਮੇਰੇ ਪਿੱਠ ਤੇ ਥਾਪੜਾ ਮਾਰ ਦਿਓ, ਮੈਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜ ਦਿਓ। ਮੈਂ ਕਦੇ ਵੀ ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ ਔਰ ਤੁਹਾਡੇ ਹੱਕਾਂ ਔਰ ਅਧਿਕਾਰਾਂ ਦੀ ਲੜਾਈ ਲੜੂੰਗਾ ਔਰ ਲੈ ਕੇ ਆਉਂਗਾ।
ਰਮਨਜੀਤ ਲਾਲੀ ਨੂੰ ਲੋਕ ਵੋਟ ਕਿਉਂ ਪਾਉਣ? ਲਾਲੀ ਦੇ ਮੁੱਦੇ ਕੀ ਨੇ? ਲਾਲੀ ਨੇ ਨਾਰਥ ਹਲਕੇ ਦੇ ਵਿੱਚ ਕੀ ਦੇਖਿਆ ਅਜਿਹਾ ਵੀ ਜਿਹਨੂੰ ਸੁਧਾਰਨ ਦੀ ਲੋੜ ਹੈ, ਬਦਲਣ ਦੀ ਲੋੜ ਹੈ, ਜਿਹੜਾ ਇਹ ਚੀਜ਼ਾਂ ਲੋਕਾਂ ਦੀ ਬਿਹਤਰੀ ਲਈ ਲੋੜ ਹੈ? ਵੋਟਾਂ ਕਿਉਂ ਪਾਉਣ, ਮੁੱਦੇ ਕੀ ਨੇ?
ਦੇਖੋ, ਮੁੱਦੇ ਮੇਰੇ 25 ਪ੍ਰਤੀਗਿਆਵਾਂ ਮੈਂ ਕੀਤੀਆਂ, 25 ਪ੍ਰਤੀਗਿਆਵਾਂ।
25 ਪ੍ਰਤਿਗਿਆਵਾਂ ਦਾ ਜੇ ਮੈਂ ਜ਼ਿਕਰ ਕਰਾਂ, ਚੈਨਲ ਤੇ ਇੰਨਾ ਟਾਈਮ ਨਹੀਂ ਹੋਏਗਾ, ਪਰ ਦੋ ਤਿੰਨ ਗੱਲਾਂ ਮੈਂ ਜਿਹੜੀਆਂ ਮੇਜਰ ਕਰਨੀਆਂ ਚਾਹਣਾ। ਮੇਰਾ ਕਦੀ ਵੀ ਏਜੰਡਾ ਇਹ ਨਹੀਂ ਹੈ, ਨਾ ਰਹੇਗਾ ਫਿਊਚਰ ਦੇ ਵਿੱਚ, ਕਿ ਮੈਂ ਆਪਣੇ ਲੋਕਾਂ ਨੂੰ ਮੁਫਤਖੋਰ ਵਾਲੀਆਂ ਨੀਤੀਆਂ ਉਹਨਾਂ ਦਾ ਸਮਰਥਨ ਕਰਾਂ। ਮੈਂ ਲੋਕਾਂ ਨੂੰ ਕਹਾਂ ਤੁਸੀਂ ਮੈਨੂੰ ਵੋਟ ਪਾਓ, ਮੈਂ ਤੁਹਾਡੀ ਆ ਸੜਕ ਬਣਾ ਦੂੰਗਾ, ਮੈਂ ਤੁਹਾਡੀਆਂ ਲਾਈਟਾਂ ਲਗਾ ਦੂੰਗਾ, ਮੈਂ ਤੁਹਾਡੇ ਸ਼ਮਸ਼ਾਨ ਘਾਟ ਦੀ ਚਾਰ ਦੀਵਾਰੀ ਕਰਾ ਦੂੰਗਾ। ਇਹ ਰਮਨਜੀਤ ਲਾਲੀ ਦਾ ਏਜੰਡਾ ਨਹੀਂ ਹੈ। ਸਭ ਤੋਂ ਪਹਿਲਾ ਮੇਰਾ ਏਜੰਡਾ ਹੈ ਕਿ ਰੋਟੀ, ਮਕਾਨ, ਰੋਜ਼ਗਾਰ, ਸਿੱਖਿਆ ਤੇ ਸਿਹਤ ਸੇਵਾਵਾਂ ਨੂੰ ਹਰ ਇੱਕ ਨਾਗਰਿਕ ਦੇ ਮੌਲਿਕ ਅਧਿਕਾਰਾਂ ਦੇ ਵਿੱਚ ਸ਼ਾਮਲ ਕਰਾ ਕੇ ਉਹਨੂੰ ਲਾਗੂ ਕਰਾਉਣਾ। ਕੋਈ ਭੁੱਖਾ ਨਾ ਸੋਵੇ, ਕੋਈ ਬੇਘਰ ਨਾ ਹੋਵੇ, ਹਰ ਹੱਥ ਦੇ ਵਿੱਚ ਰੋਜ਼ਗਾਰ ਹੋਵੇ। ਸਭ ਤੋਂ ਪਹਿਲਾ ਏਜੰਡਾ ਮੇਰਾ ਇਹ। ਦੂਸਰਾ ਮੇਰਾ ਏਜੰਡਾ ਹੈ ਕਿ ਜਿਹੜਾ ਸਾਡੇ ਸਮਾਜ ਦੇ ਅੰਦਰ ਸਿੱਖਿਆ ਦੇ ਖੇਤਰ ਦਾ, ਸਿੱਖਿਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਨੂੰ ਸਿੱਖਿਅਤ ਹੋਣ ਲਈ ਕਹਿੰਦੇ ਆ, ਔਰ ਸਿੱਖਿਆ ਹੋਇਆ ਇਨਸਾਨ, ਪੜ੍ਹਿਆ ਲਿਖਿਆ ਇਨਸਾਨ ਆਪਣੇ ਫੈਸਲੇ ਅੱਛੇ ਲੈ ਸਕਦਾ, ਤੇ ਮੈਂ ਚਾਹੁੰਦਾ ਹਰ ਇੱਕ ਪੜ੍ਹੇ। ਲੇਕਿਨ ਪੜ੍ਹਾਈ ਦੇ ਖੇਤਰ 'ਚ ਸਾਡੇ ਇੱਥੇ ਵਿਤਕਰਾ, ਇੱਕ ਬੋਰਡ ਬਣਾਇਆ, ਇੱਕ CBSE ਬਣਾਇਆ, ਇੱਕ ICSE ਬਣਾਇਆ। ਗਰੀਬ ਗੁਰਬੇ ਲੋਕ ਪਿੰਡਾਂ ਦੇ ਸਕੂਲ, ਹਨਾ, ਜਿੱਥੇ ਕੋਈ ਪੂਰਨ ਸੁਵਿਧਾ ਨਹੀਂ। ਜਿਹੜੇ ਮਿਡਲ ਕਲਾਸ ਦੇ ਲੋਕ ਉਹਨਾਂ ਨੂੰ CBSE।
Punjab ਸਰਕਾਰ ਕਹਿੰਦੀ ਹੈ ਅਸੀਂ ਸਮਾਰਟ ਸਕੂਲ ਬਣਾਤੇ, ਇੱਕ ਨੰਬਰ ਤੇ ਆ ਗਏ।
ਅੱਜ ਫਿਰ ਜਿਹੜੇ ਜਦੋਂ ਜਦੋਂ ਵੱਡੇ ਵੱਡੇ ਅਫਸਰਾਂ ਦੀਆਂ ਸਿਲੈਕਸ਼ਨਾਂ ਹੁੰਦੀਆਂ ਨਾ, ਉਹਦੇ ਵਿੱਚ ਜ਼ਿਆਦਾ ਬੱਚੇ ਕਨਵੈਂਟ ਸਕੂਲਾਂ ਦੇ ਫਿਰ ਸਿਲੈਕਟ ਹੁੰਦੇ। ਮੈਂ ਇਹ ਚਾਹੁੰਦਾ ਕਿ ਸਕੂਲ ਚਾਹੇ ਪਿੰਡ ਦਾ ਹੋਵੇ, ਚਾਹੇ ਕਨਵੈਂਟ ਹੋਵੇ, ਚਾਹੇ ਕੋਈ ਹੋਵੇ। ਮੈਂ ਕਈ ਵਾਰੀ ਨਾਰਾ ਵੀ ਦਿੰਦਾ ਕਿ ਰਾਸ਼ਟਰਪਤੀ ਕਾ ਬੇਟਾ ਹੋ ਜਾਂ ਹੋ ਚਪੜਾਸੀ ਕੀ ਸੰਤਾਨ, ਬੇਟਾ ਹੋ ਗਰੀਬ ਚਾਹੇ ਟਾਟਾ ਬਿਰਲਾ ਕਾ, ਸਿੱਖਿਆ ਸਭ ਕੋ ਇੱਕ ਸਮਾਨ। ਮੈਂ ਐਜੂਕੇਸ਼ਨ ਸਿਸਟਮ ਇਕਸਾਰ ਕਰਨਾ ਚਾਹਨਾ। ਗਰੀਬ ਬੱਚਿਆਂ ਦੇ ਮਨਾਂ ਦੇ ਅੰਦਰ ਜਿਹੜੀ ਭਾਵਨਾ ਪਨਪਦੀ ਹੈ ਕਿ ਮੈਂ ਆ ਦੇਸੀ ਜੇ ਸਕੂਲ 'ਚ ਜਾਂਦਾ ਪਿੰਡ ਵਾਲੇ 'ਚ, ਤੇ ਮੇਰੇ ਨਾਲ ਦਾ ਗੁਆਂਢੀ ਬੱਚਾ ਵਧੀਆ ਏਸੀ ਬੱਸ ਦੇ ਵਿੱਚ ਬਹਿ ਕੇ ਉੱਥੇ ਜਾਂਦਾ, ਤੇ ਇਸ ਸਿਸਟਮ ਨੂੰ ਖਤਮ ਕਰਨਾ। ਤੀਸਰਾ ਸਭ ਤੋਂ ਵੱਡਾ ਕਰਨਾ ਕਿ ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ, ਉਨੀ ਉਹਨਾਂ ਦੀ ਹਿੱਸੇਦਾਰੀ। ਸੋ ਇਸ ਸਿਧਾਂਤ ਨੂੰ ਹਰ ਹਾਲਤ 'ਚ ਲਾਗੂ ਕਰਨਾ। ਮੈਂ ਇਹ ਚਾਹੁੰਦਾ ਕਿ ਮੇਰੇ ਜਿਹੜੇ ਨੌਜਵਾਨ ਆ, ਜਿਹੜੇ ਅੱਜ ਦੇਖੋ, ਅੱਜ ਪੰਜਾਬ ਦੀ ਬਦਨਾਮੀ ਹੋ ਗਈ ਕਿ ਪੰਜਾਬੀ ਬੱਚੇ, ਪੰਜਾਬੀ ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚ। ਮੈਂ ਚਾਹੁੰਦਾ ਕਿ ਜਦੋਂ ਬੱਚੇ ਦੇ ਕੋਲ, ਯੂਥ ਦੇ ਕੋਲ ਕੰਮ ਹੋਏਗਾ, ਉਹਦੀ ਪ੍ਰਵਿਰਤੀ ਬਿਜ਼ਨਸ ਵੱਲ ਹੋਏਗੀ, ਉਹ ਕਦੀ ਨਸ਼ੇ ਵਾਲੇ ਪਾਸੇ ਨਹੀਂ ਜਾਊਗਾ। ਤਾਂ ਮੇਰਾ ਸੁਣੋ, ਮੇਰਾ ਟਾਰਗੇਟ ਹੈ ਕਿ ਜਿੱਦਣ ਤੋਂ ਹੀ ਰਮਨਜੀਤ ਲਾਲੀ ਵਿਧਾਨ ਸਭਾ 'ਚ ਪਹੁੰਚ ਗਿਆ, ਮੈਂ ਆਪਣੇ ਹੱਥੀਂ ਕਲੀਅਰ ਕੱਟ 1000 ਨੌਜਵਾਨ ਨੂੰ ਇੱਥੋਂ ਆਪਣੀ ਆਪਣੀ ਫੈਕਟਰੀਆਂ ਦੇ ਮਾਲਕ ਬਣਾਉਂਗਾ with the help of policies made by the government, either by the state government. ਹਰ ਪ੍ਰਬੰਧ ਕਰੂੰਗਾ। ਮੈਂ ਚਾਹਨਾ ਕਿ ਮੇਰੇ ਬੱਚੇ ਵਿਦੇਸ਼ਾਂ ਦੇ ਵਿੱਚ ਜਾ ਕੇ ਸੈਟਲ ਹੋਣ ਦੀ ਬਜਾਏ, ਉੱਥੇ ਜਾ ਕੇ ਨੌਕਰੀਆਂ ਕਿਸੇ ਦੇ ਅਧੀਨ ਕਰਨ ਦੀ ਬਜਾਏ, ਇੱਥੇ ਮਾਲਕ ਬਣ ਕੇ ਕੰਮ ਕਰਨ। ਸਾਨੂੰ ਡਾਕਟਰ ਅੰਬੇਡਕਰ ਸਾਹਿਬ ਨੇ ਵੀ ਕਿਹਾ ਕਿ be job givers instead of job seekers. ਅਸੀਂ ਮੰਗਣ ਵਾਲੇ ਨਹੀਂ, ਦੇਣ ਵਾਲੇ ਬਣਨਾ। ਸੋ ਉਹਨਾਂ ਦੀ ਸੋਚ ਨੂੰ ਲਾਗੂ ਕਰਨਾ।
ਸਿਆਸੀ ਪੰਡਤ ਕਹਿੰਦੇ ਨੇ ਕਿ ਸੰਗਠਨ ਵੱਡਾ ਹੁੰਦਾ, ਵਿਅਕਤੀ ਵੱਡਾ ਨਹੀਂ ਹੁੰਦਾ। ਤੁਸੀਂ ਇਕੱਲੇ ਜਿੱਤ ਜਾਂਦੇ ਹੋ, ਐਮਪੀ ਦਾ ਲੈਂਡ ਫੰਡ ਹੁੰਦਾ, ਐਮਐਲਏ ਦਾ ਲੈਂਡ ਫੰਡ ਵੀ ਨਹੀਂ ਹੁੰਦਾ ਹੈਗਾ। ਕੀ ਕਰੋਗੇ, ਕਿਵੇਂ ਯੋਜਨਾ ਲੈ ਕੇ ਆਓ? ਫਿਰ ਉਹ ਤਾਂ ਵਿਤਕਰਾ ਕਰੂ ਜਿਹੜੀ ਸਰਕਾਰ ਬਣੂ।
ਜਦੋਂ ਮੈਂ ਕਿਹਾ ਕਿ ਜਦੋਂ ਰਮਨਜੀਤ ਲਾਲੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਗਰਜੂਗਾ, ਕੋਈ ਰੋਕ ਨਹੀਂ ਸਕਦਾ। ਮੇਰਾ ਇੱਕ ਨਾਰਾ ਹੈ, ਸਾਡੇ ਨੌਜਵਾਨ ਲਾਉਂਦੇ ਆ, ਸਾਡਾ ਹੱਕ ਇੱਥੇ ਰੱਖ, ਵਿਧਾਨ ਸਭਾ ਨਹੀਂ ਚੱਲਣ ਦਊਂਗਾ। ਤੁਸੀਂ ਕਹਿੰਦੇ ਪੈਸਿਆਂ ਦੀ ਗੱਲ, ਪੈਸੇ ਕੀ, ਐਮਐਲਏ 2, 4, 5 ਕਰੋੜ ਰੁਪਈਆ ਉਹਨੂੰ ਫੰਡ ਮਿਲਦਾ ਹੋਊ, ਉਹਦੇ ਨਾਲ ਕੀ ਹੁਣ? ਉਹ ਚੀਜ਼ਾਂ ਉਹ ਲੈ ਕੇ ਆਉਂਦੇ ਆ ਆਹ ਗਲੀਆਂ ਨਾਲੀਆਂ ਲਈ, ਸੜਕਾਂ ਲਈ। ਇਹ ਤਾਂ ਤੁਹਾਡਾ ਫੰਡਾਮੈਂਟਲ ਰਾਈਟ ਹੈ। ਇਹਨੂੰ ਤਾਂ ਵਿਧਾਨਕਾਰ ਨੂੰ, ਐਮਐਲਏ ਨੂੰ ਇਹਨਾਂ ਚੀਜ਼ਾਂ ਦੀ ਮੰਗਣ ਦੀ ਲੋੜ ਨਹੀਂ। ਇਹ ਤਾਂ ਕੰਮ ਕੌਂਸਲਰਾਂ ਦਾ ਹੁੰਦਾ। ਵਿਧਾਨ ਪਰਿਸ਼ਦ ਦੇ ਮੈਂਬਰ ਨੇ, ਵਿਧਾਨ ਸਭਾ ਦੇ ਮੈਂਬਰ ਨੇ ਤਾਂ ਵਿਵਸਥਾ ਬਦਲਣੀ ਹੈ। ਇਸ ਕਰਕੇ ਲਾਲੀ ਨੇ ਵਿਵਸਥਾ ਬਦਲਣੀ ਹੈ। ਫੰਡਾਂ ਫੁੰਡਾਂ ਦਾ, ਪੈਸਿਆਂ ਦਾ ਨਹੀਂ ਮੈਨੂੰ ਕੋਈ ਲੈਣਾ ਦੇਣਾ। ਪੈਸੇ ਮੇਰਾ ਮਕਸਦ ਨਹੀਂ, ਪੈਸੇ ਆਣ। ਮੇਰਾ ਮਕਸਦ ਹੈ ਕਿ ਇਲਾਕੇ ਦੇ ਵਿੱਚ ਇਨਫਰਾਸਟ੍ਰਕਚਰ ਚੇਂਜ ਹੋਵੇ। ਮੈਂ ਇੱਥੇ, ਕਿਉਂਕਿ ਸ਼ਹਿਰ ਵੱਡਾ ਹੋ ਗਿਆ, ਚੌਂਕ ਦੇ ਕੋਲ ਜਗ੍ਹਾ ਪਈ ਆ, ਮੈਂ ਉੱਥੇ ਡਾਕਟਰ BR Ambedkar civil ਹਸਪਤਾਲ ਬਣਾਉਣਾ ਚਾਹੁੰਦਾ। ਆਲੇ ਦੁਆਲੇ ਜਿਹੜਾ ਏਰੀਆ, ਸਲਮ ਏਰੀਆ, ਆਪਣਾ ਇੱਕੋ ਸਿਵਲ ਹਸਪਤਾਲ ਹੁੰਦਾ ਸੀ, ਉੱਥੇ ਹੁਣ ਕਰਾਊਡ ਹੋ ਗਿਆ, ਸ਼ਹਿਰ ਦੇ ਅੰਦਰ ਆ ਲੋਕ ਪਹੁੰਚ ਨਹੀਂ ਸਕਦੇ। ਮੈਂ ਕਿਹਾ ਇਹ ਤਿੰਨ ਵਿਧਾਨ ਸਭਾ ਦਾ ਸੈਂਟਰ ਹੈ। ਮੈਂ ਇਸ ਹਲਕੇ ਦੇ ਵਿਧਾਇਕ ਨੂੰ, ਰਕੇਸ਼ ਪਾਂਡੇ ਜੀ ਨੂੰ 3 ਸਾਲ ਪਹਿਲਾਂ ਇੱਕ ਡੈਲੀਗੇਸ਼ਨ ਦੇ ਰੂਪ ਦੇ ਵਿੱਚ ਇੱਕ ਮੰਗ ਪੱਤਰ ਦੇ ਕੇ ਆਇਆ ਵੀ ਇੱਥੇ ਹਸਪੀਟਲ ਬਣਾ ਦਈਏ, ਕੋਈ ਨਹੀਂ। ਫਿਰ ਮੈਂ ਚਾਹੁੰਦਾ ਕਿ ਜਿਹੜਾ ਸਾਡਾ ਇਹ ਕਿਲ੍ਹਾ ਹੈ 650 ਸਾਲ ਪੁਰਾਣਾ, ਇਹ ਕਿਲ੍ਹੇ ਨੂੰ ਅਸੀਂ ਸੰਭਾਲੀਏ, ਇਹਨੂੰ ਮੋਡੀਫਾਈ ਕਰੀਏ, ਇਹਨੂੰ ਇੱਕ ਹੈਰੀਟੇਜ ਪਲੇਸ ਵਜੋਂ ਵਿਕਸਿਤ ਕਰੀਏ। ਹੋਰ ਬਹੁਤ ਸਾਰੇ ਕੰਮ ਜਿਹੜੇ ਹੈ ਵਿਵਸਥਾ ਨੂੰ ਬਦਲਣ ਵਾਲੇ ਮੈਂ ਕਰਾਂਗਾ, ਕਿਉਂਕਿ ਮੈਂ ਜੇ ਇਕੱਲੇ ਇਕੱਲੇ ਦਾ ਜ਼ਿਕਰ ਕਰਾਂਗਾ, ਤੁਸੀਂ ਮੇਰਾ ਉਹ ਪੰਫਲੇਟ ਲੈ ਜਾਣਾ। ਮੇਰੀਆਂ 25 ਪ੍ਰਤਿਗਿਆਵਾਂ ਵਾਂ। ਮੈਂ ਕਲੀਅਰ ਕੱਟ ਐਲਾਨ ਕਰਦਾ ਤੁਹਾਡੇ ਚੈਨਲ ਦੇ ਰਾਹੀਂ ਕਿ ਜੇ ਮੈਂ ਉਹ 25 ਪ੍ਰਤਿਗਿਆਵਾਂ ਨੂੰ ਇਹਨਾਂ 5 ਸਾਲਾਂ ਦੇ ਵਿੱਚ ਪੂਰਾ ਨਾ ਕਰ ਸਕਿਆ ਤਾਂ ਮੈਂ ਦੁਬਾਰਾ ਤੁਹਾਡੇ ਕੋਲ ਵੋਟਾਂ ਮੰਗਣ ਨਹੀਂ ਆਉਂਗਾ।
ਹੰਗ ਅਸੈਂਬਲੀ ਬਣ ਜਾਂਦੀ ਹੈ, ਮੰਨ ਲਓ 2022 ਦੇ ਰਿਜ਼ਲਟ ਆਉਂਦੇ ਨੇ, ਤੁਹਾਡੇ ਸਮਰਥਨ ਦੀ ਲੋੜ ਪੈ ਜਾਂਦੀ ਹੈ ਕਿ ਲਾਲੀ ਸਾਨੂੰ ਸਮਰਥਨ ਦਿਓ, ਤੁਹਾਡੀ ਸਰਕਾਰ ਬਣ ਜਾਏਗੀ। ਸਮਰਥਨ ਦਓਗੇ?
ਮੈਂ ਸਮਰਥਨ ਦਊਂਗਾ ਜਿਹੜਾ ਮੇਰੇ ਸਮਾਜ ਦੇ, ਮੇਰੇ ਗਰੀਬ ਗੁਰਬੇ ਸਮਾਜ ਦੇ ਹੱਕਾਂ ਅਧਿਕਾਰਾਂ ਨੂੰ ਦੇਣ ਦੀ ਇਮੀਡੀਏਟਲੀ ਗੱਲ ਕਰੂਗਾ।
ਔਰ ਅੱਜ ਮੈਂ ਹੋਰ ਗੱਲ, ਮੈਨੂੰ ਦੇਖੋ, ਜਦੋਂ ਮੈਂ ਜਿੱਦਣ ਇਹ ਮੈਂ 13 ਨੂੰ ਬਿਗਲ ਵਜਾਇਆ, 14 ਨੂੰ ਮੈਂ ਅਨਾਉਂਸ ਕਰ ਦਿੱਤਾ। ਮੈਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ ਹੈ ਬਸਤੀ ਜੋਧੇ ਵਾਲਾ ਚੌਂਕ, ਮੈਂ ਉੱਥੇ ਸੰਗਰਾਂਦ ਤੇ ਹਰ ਵਾਰ ਕੋਈ ਸੰਦੇਸ਼ ਦੇ ਕੇ ਆਣਾ, ਤੇ ਮੈਂ ਇਹ ਗੱਲ ਉੱਥੇ ਕਹਿ ਕੇ ਆਇਆ ਸੀ ਕਿ ਬਾਅਦ ਚ ਵੀ ਮੈਂ ਇੱਥੇ ਤੁਹਾਨੂੰ ਵੀ ਕਹਿ ਰਿਹਾ ਤੁਹਾਡੇ ਚੈਨਲ ਦੇ ਥਰੂ, ਕਾਂਗਰਸ ਨਾਲ ਮੇਰਾ ਕੋਈ ਵੈਰ ਨਹੀਂ, ਰਕੇਸ਼ ਪਾਂਡੇ ਅਬ ਤੇਰੀ ਖੈਰ ਨਹੀਂ। ਕਾਰਨ ਕੀ ਹੈ? ਪਾਂਡੇ ਸਾਹਿਬ ਨੂੰ ਵੀ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਮੈਂ 2007 ਚ ਆਇਆ ਸੀ ਤੁਹਾਡੇ ਖਿਲਾਫ, ਤੁਸੀਂ ਹਾਰ ਗਏ ਸੀ। ਹਰੀਸ਼ ਬੇਦੀ ਹੁੰਦਾ ਸੀ, ਹੁਣ ਉਹ ਦੁਨੀਆ ਤੇ ਨਹੀਂ ਹੈ, ਉਹ ਜਿੱਤ ਗਏ ਸੀ, ਤੇ ਹੁਣ 22 ਦੇ ਵਿੱਚ ਫੇਰ ਲਾਲੀ ਆਇਆ। ਤੁਹਾਡਾ ਜਾਣਾ ਤੈਅ ਹੈ, ਕਿਉਂਕਿ ਤੁਸੀਂ ਦਲਿਤ ਕੌਮ ਦੇ ਨਾਲ ਬਹੁਤ ਵੱਡੀ ਗਦਾਰੀ ਕੀਤੀ। 16 ਤਰੀਕ ਨੂੰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਚਰਨਜੀਤ ਸਿੰਘ ਚੰਨੀ ਅੰਬੇਦਕਰ ਭਵਨ ਆਉਂਦੇ ਆ। ਅੰਬੇਦਕਰ ਭਵਨ ਦੇ ਵਿੱਚ ਪਾਂਡੇ ਸਾਹਿਬ ਨੇ ਆਪਣੀ ਬਨਾਵਟੀ ਜਿਹਾ ਉਦਘਾਟਨ ਕਰਾਤਾ, ਰਾਜਨੀਤਿਕ ਮਨਸ਼ਾ ਦੇ ਤਹਿਤ ਬਨਾਵਟੀ ਉਦਘਾਟਨ। ਜਦੋਂ ਅੰਬੇਦਕਰ ਭਵਨ ਕੰਪਲੀਟ ਹੀ ਨਹੀਂ ਹੋਇਆ, ਜੋ ਪੰਜਾਬ ਦਾ ਸਭ ਤੋਂ ਵੱਡਾ ਇੰਨਾ ਸੰਘਰਸ਼ ਕਰਕੇ ਬਣਾਇਆ, ਜਿਸ ਦੀਆਂ ਨੀਹਾਂ ਦੇ ਵਿੱਚ ਰਮਨਜੀਤ ਲਾਲੀ ਤੇ ਉਹਦੇ ਸਾਥੀਆਂ ਦਾ ਚਰਬੀ ਢਲ ਢਲ ਕੇ ਨੀਹਾਂ 'ਚ ਪਈ ਆ, ਪਸੀਨਾ, ਖੂਨ ਪਸੀਨਾ, ਜਿਹਦੇ ਵਾਸਤੇ ਮੈਂ ਜੇਲ੍ਹ ਕੱਟੀ, ਮੇਰੇ ਤੇ ਪਰਚੇ ਹੋਏ, ਮੈਂ ਤਸੀਹੇ ਝੱਲੇ ਆ, ਮੇਰਾ ਸਾਰਾ ਪਰਿਵਾਰ ਥਾਣਿਆਂ 'ਚ ਬੰਦ ਰਿਹਾ, ਤੇ ਉਸ ਅੰਬੇਦਕਰ ਭਵਨ ਦਾ ਉਦਘਾਟਨ ਤੂੰ ਕਰੇਂਗਾ ਜਿਹਦਾ ਤੇਰਾ ਕੋਈ ਯੋਗਦਾਨ ਨਹੀਂ, ਤੂੰ ਉੱਥੇ ਕਦੀ ਆਇਆ ਨਹੀਂ, ਤੇਰੇ ਫੰਡ 'ਚ ਉੱਥੇ ਕੋਈ ਪੈਸਾ ਲੱਗਿਆ ਨਹੀਂ, ਕਦੀ ਤੇਰੇ ਉਸ ਦੇ ਹੱਕ ਦੇ ਵਿੱਚ ਕੋਈ ਸਟੇਟਮੈਂਟ ਨਹੀਂ ਲੱਗੀ, ਕਦੀ ਤੂੰ ਅੰਦੋਲਨ ਕਰਨ ਵਾਲੇ ਲੋਕਾਂ ਦੇ ਕੋਲ ਆ ਕੇ ਬੈਠਾ ਨਹੀਂ। ਅਕਾਲੀ ਦਲ ਦੀ ਸਰਕਾਰ ਸੀ, ਆਪੋਜੀਟ ਬੰਦਾ ਤਾਂ ਵੈਸੇ ਅੰਦੋਲਨ, ਮੈਂ 14-14 ਦਿਨ ਉੱਥੇ ਭੁੱਖ ਹੜਤਾਲ ਤੇ ਬੈਠਾ, ਤੂੰ ਕਦੀ ਆ ਕੇ ਬੈਠਾ ਨਹੀਂ, ਉਹ ਤੈਨੂੰ ਰਾਈਟ ਹੋ ਜਾਏਗਾ ਉਦਘਾਟਨ ਕਰਨ ਦਾ। ਸੋ ਉਸ ਦਿਨ ਇਹਨੇ ਮੈਨੂੰ ਸਟੇਜ ਤੋਂ ਨਹੀਂ ਬੋਲਣ ਦਿੱਤਾ ਰਕੇਸ਼ ਪਾਂਡੇ ਨੇ, ਔਰ ਉੱਥੇ ਨੰਬਰ ਪਲੇਟ ਲੱਗੀ ਹੈ, ਉਸ ਪਲੇਟ ਦੇ ਵਿੱਚ ਮੇਰਾ ਕੋਈ ਨਾਮ ਨਹੀਂ ਹੈ ਜਿਸ ਬੰਦੇ ਨੇ ਅੰਦੋਲਨ ਕੀਤੇ, ਤਸੀਹੇ ਝੱਲੇ। ਔਰ ਜੇ ਮੈਂ ਉਸ ਦਿਨ ਉੱਥੇ ਚੰਨੀ ਸਾਹਿਬ ਦੇ ਸਾਹਮਣੇ ਬੋਲ ਜਾਂਦਾ ਤਾਂ ਮੈਂ ਚੰਨੀ ਸਾਹਿਬ ਕੋਲੋਂ 5-6 ਮੰਗਾਂ ਐਸੀਆਂ ਮਨਵਾ ਲੈਣੀਆਂ ਸੀ। ਉਹ ਬਹੁਤ ਉਦਾਰ ਆਦਮੀ ਆ। ਹੁਣ ਤੁਸੀਂ ਸਮਰਥਨ ਦੀ ਗੱਲ ਵੀ ਕੀਤੀ ਤੇ ਮੈਂ ਕਹਿੰਦਾ ਜੇ ਚਰਨਜੀਤ ਸਿੰਘ ਚੰਨੀ ਦੁਬਾਰਾ ਪੰਜਾਬ ਦੇ ਮੁੱਖ ਮੰਤਰੀ ਬਣਦੇ ਆ ਤੇ ਰਮਨਜੀਤ ਲਾਲੀ ਜੇ ਆਜ਼ਾਦ ਵੀ ਹੋਊਗਾ, ਮੈਂ ਉਹਨਾਂ ਦਾ ਸਮਰਥਨ ਕਰੂੰਗਾ, ਕਿਉਂਕਿ ਉਹ ਗਰੀਬ ਗੁਰਬਿਆਂ ਦੇ ਹੱਕਾਂ ਦੀ, ਅਧਿਕਾਰਾਂ ਦੀ ਗੱਲ ਕਰਦੇ ਆ ਔਰ ਮੈਂ ਵੀ ਉਹੀ ਗੱਲ ਕਰਦਾ। ਔਰ ਅਦਰਵਾਈਜ਼ ਕੋਈ ਹੋਰ ਪਾਰਟੀ ਦੀ ਵੀ ਸਰਕਾਰ ਬਣੂ ਤੇ ਲਾਲੀ ਸਿਰਫ ਉਹਨਾਂ ਲੋਕਾਂ ਨੂੰ ਹੀ ਸਮਰਥਨ ਦੇਵੇਗਾ ਜਿਹੜੇ ਲੋਕ ਇਹਨਾਂ ਦੱਬੇ ਕੁਚਲੇ ਲੋਕਾਂ ਦੇ ਉਥਾਨ ਲਈ, ਇਹਨਾਂ ਦੇ ਵਿਕਾਸ ਲਈ ਅੱਛੀਆਂ ਨੀਤੀਆਂ ਬਣਾਉਣਗੇ ਔਰ ਇਹਨਾਂ ਦੇ ਬਣਦੇ ਹੱਕ ਔਰ ਅਧਿਕਾਰ ਔਰ ਹਿੱਸੇਦਾਰੀ ਦੇਣ ਦਾ ਮੇਰੇ ਨਾਲ ਕਮਿਟਮੈਂਟ ਕਰਨਗੇ ਔਰ ਲਾਗੂ ਕਰਨਗੇ।
ਆਖਰੀ ਸਵਾਲ ਹੈ, ਐਮਐਲਏ ਬਣਨ ਤੋਂ ਬਾਅਦ ਪਹਿਲਾ ਕਿਹੜਾ ਫੈਸਲਾ ਲਓਗੇ ਜਿਹੜਾ ਤੁਹਾਨੂੰ ਲੱਗਦਾ ਵੀ ਇਨਸਟੈਂਟ ਲੈਣ ਵਾਲਾ, ਦੋ ਦਿਨਾਂ ਬਾਅਦ ਹੀ ਲੈਣ ਵਾਲਾ, ਸਹੁੰ ਚੁੱਕਣ ਤੋਂ ਬਾਅਦ ਹੀ ਲੈਣ ਵਾਲਾ?
ਇੱਕ ਤਾਂ ਮੇਰੇ ਲੋਕ ਚਾਹੇ ਬਾਲਮੀਕ ਸਮਾਜ ਦੇ ਆ, ਚਾਹੇ ਰਵਿਦਾਸ ਸਮਾਜ ਦੇ ਆ ਜਾਂ ਹੋਰ, ਮੇਰੇ ਨਾਲ ਦੇਖੋ, ਮੈਂ ਇੱਕ ਕਲੀਅਰ ਕੱਟ ਕਹਿਣਾ, ਮੇਰੇ ਨਾਲ ਹਰ ਭਾਈਚਾਰੇ ਦਾ ਸਹਿਚਾਰਾ, ਸਾਰੇ ਮੇਰਾ ਸਤਿਕਾਰ ਕਰਦੇ ਆ, ਚਾਹੇ ਉਹ ਮੁਸਲਮ ਸਮਾਜ ਹੈ, ਚਾਹੇ ਉਹ ਕ੍ਰਿਸਚਨ ਸਮਾਜ ਹੈ, ਚਾਹੇ ਸਾਡੇ ਸ਼੍ਰੀ ਰਾਮ ਸ਼ਰਨਮ ਵਾਲੇ ਆ, ਚਾਹੇ ਰਾਜਪੂਤ ਸਮਾਜ ਹੈ, ਕਲਾਕਾਰ ਜਿਹੜੇ ਹਰ ਪ੍ਰਕਾਰ ਧਾਰਮਿਕ ਸਮਾਜਿਕ ਉਹਨਾਂ ਦਾ ਕੰਮ ਮੈਂ ਸ਼ੁਰੂ ਕਰਾਇਆ ਸੀ। ਉਹ ਭੁੱਖ ਜਦੋਂ ਕੋਵਿਡ ਚੱਲਦਾ ਸੀ ਉਦੋਂ ਉਹਨਾਂ ਲੋਕਾਂ ਦੇ ਕੰਮ ਬੰਦ ਪਏ ਸੀ ਤੇ ਉਹ ਮੈਂ ਚਾਲੂ ਕਰਵਾਏ ਸੀ ਸਰਕਾਰ ਤੱਕ ਅਪਰੋਚ ਕਰਕੇ। ਡੀਸੀ ਸਾਹਿਬ ਨਾਲ ਮੈਂ ਫੋਨ ਤੇ ਗੱਲ ਕੀਤੀ, ਆਸ਼ੂ ਜੀ ਨਾਲ ਗੱਲ ਕੀਤੀ, ਤਾਂ 10 ਦਿਨਾਂ ਦੇ ਵਿੱਚ ਵਿੱਚ ਉਹ ਕਲਾਕਾਰ ਸਮਾਜ ਮੇਰੇ ਨਾਲ ਹੈ। ਸੋ ਜਿੱਥੇ ਮੇਰੇ ਲੋਕ, ਐਸਸੀ ਵਰਗ ਦੇ ਲੋਕ ਮੇਰਾ ਵੱਡੀ ਸਮਰਥਨ ਕਰ ਰਹੇ ਆ, ਉੱਥੇ ਦੂਸਰੇ ਵਰਗ ਵੀ ਕਰ ਰਹੇ। ਸੋ ਮੈਂ ਜਿਹੜੇ ਲੋਕ ਸਾਡੇ ਖੁਸ਼ ਹੋ ਜਾਂਦੇ ਆ ਕਿ ਫਲਾਨਾ ਐਮਐਲਏ ਸਾਡੇ ਹਲਕੇ 'ਚ ਆਇਆ, ਉਹਨੇ ਸਾਡੀ ਉਹਨੂੰ ਗ੍ਰਾਂਟ ਦਿੱਤੀ 5 ਲੱਖ, ਉਹ ਤਾੜੀਆਂ ਮਾਰੀ ਜਾਂਦੇ ਆ, ਕੋਈ ਮੁਫਤਖੋਰ ਨੀਤੀ ਲੈ ਕੇ ਆ ਗਏ। ਸਭ ਤੋਂ ਪਹਿਲਾ ਕੰਮ ਤਾਂ ਇਹ ਆ ਵੀ ਜਿਹੜੇ ਯਾਰ ਤੁਸੀਂ ਆਪਣੇ ਧਰਮਸ਼ਾਲਾਵਾਂ ਬਣਾਉਣੀਆਂ ਜਾਂ ਤੁਸੀਂ ਜੋ ਆਸ ਰੱਖੀ ਫਿਰਦੇ ਹੋ, ਅੱਜ ਤੋਂ ਹੀ ਸ਼ੁਰੂ ਕਰ ਦਿਓ। ਮੇਰਾ ਵੈਸੇ ਉਹ ਮਕਸਦ ਨਹੀਂ, ਤੁਹਾਨੂੰ ਉੱਥੇ ਕੋਈ ਪੈਸਿਆਂ ਦੀ ਘਾਟ ਨਹੀਂ, ਰਮਨਜੀਤ ਲਾਲੀ ਆਪੇ ਦਊਗਾ ਤੁਹਾਨੂੰ, ਜਾਓ ਬਣਾ ਲਓ ਜੋ ਕਰਨਾ। ਸਭ ਤੋਂ ਪਹਿਲਾਂ ਮੇਰਾ ਕੰਮ ਹੈ ਕਿ ਲੋਕਾਂ ਨੂੰ ਮੁਫਤਖੋਰ ਨੀਤੀਆਂ ਚੋਂ ਕੱਢਣਾ ਔਰ ਆਤਮ ਨਿਰਭਰ ਬਣਾਉਣਾ, ਰੋਟੀ, ਮਕਾਨ, ਰੋਜ਼ਗਾਰ ਨੂੰ ਫੰਡਾਮੈਂਟਲ ਰਾਈਟ ਬਣਾਉਣਾ। ਔਰ ਜਿਹੜੀਆਂ ਮੈਂ ਗੱਲਾਂ ਕੀਤੀਆਂ, ਜਿਹੜਾ ਮੇਰੀਆਂ 25 ਪ੍ਰਤੀਗਿਆਵਾਂ ਉਹ ਮੈਂ ਮੁਕੰਮਲ ਕਰਾਉਣੀਆਂ, ਹਸਪੀਟਲ ਮੈਂ ਬਣਵਾਉਣਾ, ਆਹ ਚਾਂਦ ਸਿਨੇਮੇ ਦਾ ਪੁਲ ਜਿਹਦੇ ਵਾਸਤੇ ਹਮੇਸ਼ਾ ਰਾਜਨੀਤੀ ਹੁੰਦੀ ਰਹੀ, ਮੇਰੇ ਚਾਹੇ ਅੱਗੇ ਮੈਂ ਪਾਸ ਹੋਵੇ ਨਾ ਹੋਵੇ, 10 ਦਿਨਾਂ ਦੇ ਵਿੱਚ ਵਿੱਚ ਮੈਂ ਵਿਧਾਇਕ ਮੈਨੂੰ ਲੋਕ ਜੇ ਬਣਾ ਦੇਣ, ਮੈਂ 10 ਦਿਨਾਂ ਦੇ ਵਿੱਚ ਚਾਂਦ ਸਿਨੇਮਾ ਦੇ ਕੋਲ ਜਿਹੜਾ ਇਹਦਾ ਪੁਲ ਹੈਗਾ ਬੁੱਢੇ ਦਰਿਆ ਦਾ, ਉਹ ਸ਼ੁਰੂ ਕਰਵਾ ਦੂੰਗਾ।
ਰਮਨਜੀਤ ਲਾਲੀ ਦਾ ਮੁਕਾਬਲਾ ਕਿਹਦੇ ਨਾਲ? ਕਿਹੜੇ ਕੈਂਡੀਡੇਟ?
ਮੇਰਾ ਨਹੀਂ, ਕਿਸੇ ਨਾਲ ਨਹੀਂ, ਕਿਸੇ ਨਾਲ ਨਹੀਂ, ਕਿਸੇ ਨਾਲ ਨਹੀਂ ਮੁਕਾਬਲਾ।
ਕਿਤੇ ਬੱਗਾ ਜੀ ਦੀ ਲਹਿਰ ਚੱਲ ਰਹੀ ਹੈ?
ਨਹੀਂ, ਉਹ ਲਹਿਰ ਉਹਨਾਂ ਦੀ ਹੁਣ ਚੱਲਦੀ ਹੋਏਗੀ ਪੋਸਟਰਾਂ ਦੇ ਵਿੱਚ, ਲੇਕਿਨ ਜੋ ਮਨਾਂ ਦੇ ਅੰਦਰ ਲਹਿਰ ਚੱਲ ਰਹੀ ਉਹ ਰਮਨਜੀਤ ਲਾਲੀ ਦੀ ਹੈ।
ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ।
ਬੱਗਾ ਜੀ ਜਾਂ ਕੋਈ ਹੋਰ ਕੋਈ ਹਲਕੇ ਦੇ ਲੋਕਾਂ ਨੂੰ ਦੱਸਣ ਬਈ ਮੈਂ ਆਹ ਕੀਤਾ। ਰਮਨਜੀਤ ਲਾਲੀ ਨੇ ਤਾਂ ਅਨੇਕ ਕੰਮ ਕੀਤੇ, ਪਤਾ ਨਹੀਂ ਕਿੰਨੇ ਸਕੂਲ ਅਪਗ੍ਰੇਡ ਕਰਾਏ ਆ, ਹੈਂ। ਪੈਨਸ਼ਨ ਵਧਾਉਣ ਲਈ ਮੈਂ ਅੰਦੋਲਨ ਕੀਤਾ, 250 ਮਿਲਦੀ ਹੁੰਦੀ ਸੀ, ਅੱਜ 1500 ਕਰਵਾ ਲਈ। ਤੇ ਜਿੱਦਣ ਮੈਂ ਤੁਸੀਂ ਕਹਿੰਦੇ ਪਹਿਲਾ ਕੰਮ ਕੀ ਕਰੋਗੇ, ਇਮੀਡੀਏਟਲੀ ਮੇਰਾ ਏਜੰਡਾ ਸੀ 15 ਸਾਲ 20 ਸਾਲ ਪੁਰਾਣਾ, ਜਦੋਂ 250 ਪੈਨਸ਼ਨ ਮਿਲਦੀ ਸੀ, ਮੈਂ ਕਿਹਾ ਸੀ ਲਾਲੀ ਨੂੰ ਕਿਤੇ ਤਾਕਤ ਮਿਲੀ ਇੱਕ ਜ਼ੀਰੋ ਪਿੱਛੇ ਲਵਾਉਣੀ ਹੈ, ਤੇ ਇੱਕ ਜ਼ੀਰੋ ਪਿੱਛੇ ਲੱਗਣ ਦਾ ਮਤਲਬ 2500, ਤੇ 1500 ਤੋਂ ਇਹਨਾਂ ਤੋਂ ਕਰਵਾ ਲਈ, ਤੇ ਉਹ ਬਜ਼ੁਰਗਾਂ ਵਾਸਤੇ 2500 ਕਰਾਣੀ ਆ। ਇੱਕ ਇੱਥੇ 2-3 ਏਕੜ ਜ਼ਮੀਨ ਪਈ ਆ ਸ਼ਹਿਰ ਦੇ ਵਿੱਚ, ਉੱਥੇ ਇਸ ਹਲਕੇ ਦੇ ਲੋਕਾਂ ਵਾਸਤੇ ਮੈਂ ਲਈਅਰ ਵੈਲੀ ਜਾਂ ਸਟੇਡੀਅਮ ਬਣਵਾਉਣਾ, ਬੱਚੇ ਖੇਡਣ, ਖੇਡਾਂ ਨਾਲ ਜੁੜਨ। ਸੋ ਐਡਾ ਵੱਡਾ ਡਾਕਟਰ ਅੰਬੇਡਕਰ ਭਵਨ, ਜਿਹੜਾ ਪੂਰੇ ਨਾਰਥ ਇੰਡੀਆ ਦਾ ਸਭ ਤੋਂ ਵੱਡਾ, ਜਿੱਥੇ ਰੋਜ਼ ਦੋ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੇ ਵਿਆਹ ਹੁੰਦੇ, ਜਿੱਥੇ 1.5 ਲੱਖ ਰੁਪਈਆ ਡੇਲੀ ਦੋ ਪਰਿਵਾਰਾਂ ਦੀ ਬਚਤ ਹੁੰਦੀ ਹੈ, ਬਹੁਤ ਨੋਮੀਨਲ ਚਾਰਜ ਰੱਖਿਆ, ਉਹ ਮੈਂ ਬਣਵਾਇਆ ਮੇਰੇ ਸਾਥੀਆਂ ਦੇ ਸਹਿਯੋਗ ਨਾਲ, ਮੇਰੇ ਸਮਾਜ ਦੇ ਸਹਿਯੋਗ ਨਾਲ। ਉਹ ਲੋਕਾਂ ਦਾ ਫਾਇਦਾ ਹੋ ਰਿਹਾ ਔਰ ਉਹਦੀ ਪਹਿਚਾਣ ਸੈਕੂਲਰਿਜ਼ਮ ਹਰ ਜਾਤੀ ਮਜ਼ਹਬ ਦੇ। ਸੋ ਇਹ ਜਿਹੜੇ ਤੁਸੀਂ ਕਹਿੰਦੇ ਬੱਗਾ ਜੀ ਨਾਲ, ਇਹ ਬਈ ਹੋਰ ਕਿਸੇ ਨਾਲ ਪਾਣਾ, ਇਹ ਸਿਰਫ ਆਹ ਲਾਏ ਹੋਏ ਇਹਨਾਂ ਨੇ ਵੱਡੇ ਵੱਡੇ ਹੋਲਡਿੰਗ। ਸੁਸਾਇਟੀ ਨੂੰ, ਸਮਾਜ ਨੂੰ ਕਹਿਣ ਲਈ ਇਹਨਾਂ ਕੋਲ ਕੁਝ ਨਹੀਂ ਹੈ। ਰਮਨਜੀਤ ਲਾਲੀ ਕੋਲ ਬਹੁਤ। ਇਸ ਕਰਕੇ ਹੁਣ ਜਦੋਂ ਮੇਰਾ, ਕਿਉਂਕਿ ਮੈਨੂੰ ਸਿੰਬਲ, ਮੈਂ ਆਜ਼ਾਦ ਹਾਂ ਤੇ ਮੈਨੂੰ ਸਿੰਬਲ ਕੱਲ ਨੂੰ ਮਿਲਣਾ, ਪਰਸੋਂ ਨੂੰ ਅਸੀਂ ਵੀ ਲਾਵਾਂਗੇ, ਤੇ ਮੈਂ ਹਜੇ ਲੋਕਾਂ 'ਚ ਗਿਆ ਵੀ ਨਹੀਂ, ਕਿਉਂਕਿ ਮੈਨੂੰ ਲੋਕਾਂ ਨੇ ਪੁੱਛਣਾ ਜੀ ਤੁਹਾਡਾ ਸਿੰਬਲ ਕੀ ਹੈ, ਅਸੀਂ ਤੁਹਾਨੂੰ ਵੋਟ ਪਾਣੀ ਹੈ। ਮੈਂ ਕਿਹਾ ਸਿੰਬਲ ਆ ਲਵੇ ਫਿਰ ਮੈਂ ਜਾਊਂਗਾ। ਸੋ ਮੇਰੇ ਕੋਲ ਤਾਂ ਬਹੁਤ ਸਾਰੇ ਨੇਕ ਕੰਮ ਆ ਕਹਿਣ ਨੂੰ, ਇਹਨਾਂ ਕੋਲ ਕੁਝ ਨਹੀਂ ਹੈ, ਸਿਰਫ ਪੈਸੇ ਆ, ਵੱਡੇ ਵੱਡੇ ਦਫ਼ਤਰ ਆ, ਹੋਲਡਿੰਗ ਲਾ ਛੱਡੇ, ਪੋਸਟਰ ਲਾ ਛੱਡੇ, ਲੋਕਾਂ ਨੂੰ ਸ਼ਰਾਬਾਂ ਪਿਆਣਗੇ, ਜੋ ਪੁੱਠੇ ਸਿੱਧੇ ਕੰਮ ਉਹ ਕਰਨਗੇ, ਲੇਕਿਨ ਲੋਕਾਂ ਦੇ ਮਨਾਂ ਦੇ ਅੰਦਰ ਪੱਕਾ ਕਲੀਅਰ ਹੈ। ਔਰ ਮੈਂ ਆਪਣੇ ਅਫਸਰਾਂ ਦੇ ਕੱਲ ਉੱਥੇ ਨੋਮੀਨੇਸ਼ਨ ਕਰਕੇ ਆਇਆ, ਮੈਂ ਆਪਣੇ ਆਰਓ ਨੂੰ ਕਿਹਾ, ਮੈਂ ਕਿਹਾ ਆਰਓ ਸਾਹਿਬ 10 ਮਾਰਚ ਨੂੰ ਰਿਜ਼ਲਟ ਆਣਾ, ਤੁਸੀਂ ਸਰਟੀਫਿਕੇਟ ਰਮਨਜੀਤ ਲਾਲੀ ਨੂੰ ਦੇਣਾ।
ਧੰਨਵਾਦ ਬਹੁਤ ਬਹੁਤ ਟਾਈਮ ਦੇਣ ਲਈ।
Thank you ਤੁਹਾਡੇ ਸਾਰੇ ਦਰਸ਼ਕਾਂ ਦਾ ਜੀ।
ਇਹ ਸਨ ਰਮਨਜੀਤ ਲਾਲੀ ਜੀ, ਜਿਨ੍ਹਾਂ ਨੇ ਬੜੇ ਸੰਖੇਪ ਵਿੱਚ ਗੱਲਾਂ ਕਹੀਆਂ ਕਿ ਮੈਂ ਉਹ ਸਮਾਜ ਚਾਹੁੰਦਾ ਜਿਹਦੇ ਵਿੱਚ ਏਕਤਾ ਹੋਵੇ, ਸਾਨੂੰ ਬਰਾਬਰਤਾ ਹੋਵੇ, ਸਟੱਡੀ ਹੋਵੇ, ਐਜੂਕੇਸ਼ਨ ਹੋਵੇ, ਸਿਹਤ ਸਹੂਲਤਾਂ ਹੋਣ, ਸਭ ਕੁਝ ਇੱਕੋ ਜਿਹਾ ਮਿਲੇ। ਤੇ ਇਹ ਚਾਹੁੰਦੇ ਨੇ ਮੈਂ ਪੁਰਜੋਰ ਕੰਮ ਕਰਦਾ ਰਿਹਾ ਪਹਿਲਾਂ ਵੀ ਤੇ ਅੱਗੇ ਵੀ ਕਰਦਾ ਰਹਾਂਗਾ। ਕੈਮਰਾ ਪਰਸਨ ਵਿਪਨ ਅਰੋੜਾ ਦੇ ਨਾਲ ਕੁਲਵੰਤ ਸਿੰਘ ਸਨੌੜ ਵੀ, SMZ news.